ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਗੱਲ ਬਹੁਤ ਜ਼ਰੂਰੀ ਆ ਸਾਰੇ ਭੈਣ ਭਰਾਵਾਂ ਵਾਸਤੇ, ਖਾਸ ਕਰਕੇ ਉਹਨਾਂ ਭਰਾਵਾਂ ਵਾਸਤੇ ਜਿਹੜੇ ਭਰਾ ਪੈਗ ਲਾਉਣ ਦੇ ਸ਼ੌਕੀਨ ਹੈਗੇ, ਜਿਵੇਂ ਆਪਾਂ ਕਹਿ ਲਈਏ ਵੀ ਕੁਛ ਖਾਣ ਪੀਣ ਦੇ ਸ਼ੌਕੀਨ ਹੈਗੇ। ਲੈ ਵੀ ਅਮਰੀਕਾ 'ਚ ਨਵਾਂ ਕਾਨੂੰਨ ਆ ਰਿਹਾ ਹੈਗਾ। ਕਾਨੂੰਨ 50% ਹੋ ਗਿਆ ਪਾਸ ਅਤੇ 50% ਹੀ ਕੰਮ ਰਹਿ ਗਿਆ, ਉਹ ਵੀ 100% ਆ, ਉਹਦਾ ਵੀ ਪਾਸ ਹੋ ਜਾਣਾ ਗਾ। ਅੱਗੇ ਇੱਥੇ ਹੁੰਦਾ ਸੀਗਾ ਅਮਰੀਕਾ 'ਚ ਵੀ ਜੇ ਕੋਈ ਪੈਗ ਲਾ ਕੇ ਗੱਡੀ ਚਲਾਉਂਦਾ ਫੜਿਆ ਜਾਂਦਾ ਸੀ ਤਾਂ ਉਹਨੂੰ DUI ਮਿਲ ਜਾਂਦੀ ਸੀ, ਜਿੱਦਾਂ ਲਾ ਲਓ ਟਿਕਟ ਮਿਲ ਜਾਂਦੀ ਸੀ ਕਿ ਬਹੁਤ ਮਾੜੀ ਮੰਨੀ ਜਾਂਦੀ ਸੀ DUI ਵੀ। ਅਤੇ ਹੁਣ ਇਹ ਨਵਾਂ ਜਿਹੜਾ ਕਾਨੂੰਨ ਲੈ ਕੇ ਆ ਰਹੇ ਆ, ਉਹਦੇ ਆਧਾਰ 'ਤੇ ਇਹ ਜੇ ਮੰਨ ਲਓ ਕੱਚਾ ਬੰਦਾ ਉਹਨੂੰ ਤਾਂ ਡਿਪੋਰਟ ਕਰਨੀ ਆ, ਜੇ ਕੋਈ ਗਰੀਨ ਕਾਰਡ ਵਾਲਾ ਵੀ ਪੈਗ ਲਾ ਕੇ ਗੱਡੀ ਚਲਾਉਂਦਾ ਫੜਿਆ ਗਿਆ, ਉਹਨੂੰ ਵੀ ਇਹਨਾਂ ਨੇ ਉਹਦਾ ਗਰੀਨ ਕਾਰਡ ਕੈਂਸਲ ਕਰਕੇ ਡਿਪੋਰਟ ਕਰ ਦੇਣਾ। ਤਾਂ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਭਰਾ ਪੈਗ ਲਾ ਕੇ ਗੱਡੀ ਚਲਾਉਣ ਦੇ ਸ਼ੌਕੀਨ ਹੈਗੇ, ਵੀ ਬਾਈ ਹੁਣ ਇਹ ਆਦਤ ਨੂੰ ਬਦਲੋ। ਜਿਨ੍ਹਾਂ ਨੇ ਅਮਰੀਕਾ ਰਹਿਣਾ, ਜਿਹੜੇ ਅਮਰੀਕਾ ਰਹਿਣਾ ਚਾਹੁੰਦੇ ਆ, ਨਾਲ ਤਾਂ ਉਹਦੇ ਨਾਲ ਹੈਪਨ ਹੁੰਦਾ, ਦੇਖੋ ਆਪਾਂ ਤੋਂ ਐਕਸੀਡੈਂਟ ਹੋ ਜਾਂਦਾ ਨਾ, ਆਪਣੀ ਜਾਨ ਦਾ ਖਤਰਾ, ਨਾਲੇ ਭਰਾਵੋ ਹੁਣ ਤੁਹਾਨੂੰ ਡਿਪੋਰਟ ਵੀ ਕਰ ਸਕਦੇ ਹੈਗੇ। ਬੇਨਤੀ ਹੈ ਸਾਰੇ ਭਰਾਵਾਂ ਨੂੰ, ਬਾਕੀ ਡਿਟੇਲ ਸਾਰੀ ਇਹਦੀ ਆਪਣੀ ਫੁੱਲ ਵੀਡੀਓ 'ਚ ਹੋਣੀ। ਧੰਨਵਾਦ ਜੀ।